ਮੈਂ ਤਾਂ ਜਦੋਂ ਜੈਨੂਅਨ ਖਬਰ ਹੁੰਦੀ ਹੈ ਨਾ ਆਪ ਦਿਨ ਮੈਂ ਹਿੰਦੁਸਤਾਨ ਟਾਈਮ ਪੜ੍ਹਦਾ ਮੈਂ, ਮੇਰੇ ਖਿਆਲ ਇੱਥੇ ਮੈਨੂੰ ਨਹੀਂ ਪਤਾ। ਹਾਂ, ਅਸੀਂ ਵੀ ਚਾਹੁੰਦੇ ਹੁੰਦੇ ਹਾਂ ਖਬਰ ਲੱਗੇ, ਸਹੀ ਤਰੀਕੇ ਨਾਲ ਲੱਗੇ, ਠੀਕ ਹੈ ਨਾ? ਜੇ ਉਸ ਤਰ੍ਹਾਂ ਲਾਈ ਹੁੰਦੀ ਲੋਕੀ ਪੜ੍ਹਦੇ ਵੀ, ਯਕੀਨ ਵੀ ਕਰਦੇ। ਨਹੀਂ, ਜ- ਜਦੋਂ ਉਹ ਸੀਗੇ ਸਰਦਾਰ ਜੀ ਹੈਗੇ ਸੀ ਉੱਥੇ, ਅਸੀਂ ਸਰਚ ਕੀਤੀ ਸਰ ਉੱਥੇ ਤੇ ਕਾਫੀ ਉੱਥੇ ਡਾਲਰ ਵੀ ਅਜੇ ਪਏ ਸੀਗੇ ਤੇ ਗੋਲਡ। ਹਾਂ ਹਾਂ।
ਬਾਅਦ ਜਦੋਂ ਉਹਨੇ ਉਹ ਦੇਖਿਆ ਤੇ ਜ਼ਿਆਦਾ ਸਮਾਨ ਹੁੰਦਾ ਪਿਆ ਸੀ।
ਚੰਗੀ ਸੇਵਾ ਕੀਤੀ ਤਾਂ।
ਠੀਕ ਹੈ ਸਰ। ਖੜ ਜਾ, ਖੜ ਜਾ, ਖੜ ਜਾ ਗੁਰੀ, ਇੱਕ ਮਿੰਟ ਖੜ ਜਾ।
ਤਰੀਕ ਨੂੰ ਇੱਕ ਵੱਡੀ ਵਾਰਦਾਤ ਹੋਈ ਸੀ, ਜਿਸ ਦੇ ਤਹਿਤ ਇੱਕ ਘਰ ਦੇ ਵਿੱਚ ਚੋਰੀ ਹੋਈ ਸੀ ਅ, ਨੂਰਪੁਰਾ ਬਸਤੀ ਸੰਗਰੂਰ ਦੇ ਵਿੱਚ। ਉਸ ਦੇ ਪਸ਼ਚਾਤ ਪੁਲਿਸ ਸਿਟੀ ਸੰਗਰੂਰ ਨੇ ਇੱਕ ਐਫ ਆਈ ਆਰ ਨੰਬਰ ਬੱਤੀ ਦਰਜ ਕੀਤੀ, ਜੇਰ ਧਾਰਾ ਤਿੰਨ ਸੌ ਇਕੱਤੀ ਚਾਰ ਅਤੇ ਤਿੰਨ ਸੌ ਪੰਜ ਬੀ ਐਨ ਐਸ, ਜਿਸ ਤੋਂ ਬਾਅਦ ਸੀ ਆਈ ਏ ਸੰਗਰੂਰ ਸਾਡੇ ਸਾਰੇ ਅਫਸਰ ਨੇ ਮਿਹਨਤ ਕਰਕੇ ਚੌਵੀ ਘੰਟੇ ਦੇ ਅੰਦਰ ਅੰਦਰ ਇਸ ਕੇਸ ਦੇ ਵਿੱਚ ਦੋਸ਼ੀਆਂ ਦਾ ਪਰਦਾਫਾਸ਼ ਕੀਤਾ ਤੇ ਅਸੀਂ ਦੋਸ਼ੀਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਵਿੱਚੋਂ ਹੈ ਅਭਿਸ਼ੇਕ ਉਰਫ ਅਭੀ ਉਰਫ ਖੋਰਾ, ਇਹ ਅੰਬੇਦਕਰ ਨਗਰ ਦਾ ਰਹਿਣ ਵਾਲਾ ਹੈ, ਇਸ ਤੇ ਪੰਜ ਮੁਕੱਦਮੇ ਦਰਜ ਨੇ। ਉਸ ਤੋਂ ਬਾਅਦ ਹੈ ਮਨਪ੍ਰੀਤ ਸਿੰਘ ਮੋਟਾ, ਇਹ ਰਾਮਪੁਰ ਸਿਬੀਆਂ ਦਾ ਰਹਿਣ ਵਾਲਾ ਹੈ, ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ ਤਿੰਨ ਮੁਕੱਦਮੇ ਨੇ। ਫਿਰ ਪਰਮਜੀਤ ਸਿੰਘ ਉਰਫ ਤੋਤੀ, ਇਹ ਵੀ ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ ਦੋ ਪਰਚੇ ਨੇ। ਤੇ ਅਖੀਰ ਵਿੱਚ ਹੈ ਰਜਨੀਸ਼, ਇਹ ਹੈ ਅ, ਸਾਡੇ ਸੋਈਆਂ ਰੋਡ ਦਾ ਰਹਿਣ ਵਾਲਾ। ਇਹਨਾਂ ਤੋਂ ਜੋ ਰਿਕਵਰੀ ਹੋਈ ਹੈ ਉਸ ਦੇ ਤਹਿਤ ਅਸੀਂ ਤਫਤੀਸ਼ ਕੀਤੀ ਹੈ, ਉਸ ਤੋਂ ਬਾਅਦ ਰਿਕਵਰੀ ਹੋਈ ਹੈ ਤੇ ਹੁਣ ਅਸੀਂ ਹੁਣ ਇਹਨਾਂ ਦੀ ਰਿਮਾਂਡ ਲੈ ਕੇ ਵੀ ਅੱਗੇ ਤਫਤੀਸ਼ ਕਰਾਂਗੇ। ਇਹ ਪਹਿਲਾਂ ਜੇਲ੍ਹ 'ਚ ਵੀ ਰਹਿ ਚੁੱਕੇ ਆ, ਪਿਛਲੇ ਸਾਲ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ ਤੇ ਇਹ ਤੁਸੀਂ ਕਹਿ ਸਕਦੇ ਹੋ ਕਿ ਜਿੰਨੇ ਇਹਨਾਂ ਤੇ ਪੰਜ, ਤਿੰਨ ਤੇ ਦੋ ਮੁਕੱਦਮੇ ਨੇ ਕਿ ਇਹ ਥੋੜ੍ਹੇ ਕ੍ਰਾਈਮ ਪੇਸ਼ਾ ਸਾਰੇ ਅਕਿਊਜ਼ ਨੇ ਤੇ ਇਹਨਾਂ ਦੀ ਅਸੀਂ ਜੋ ਹੋਰ ਵੀ ਬਣਦੀ ਕਾਰਵਾਈ ਹੈ, ਉਹ ਵੀ ਅੱਗੇ ਕਰਾਂਗੇ।
ਸਰ, ਇਹ ਕੀ ਗੈਂਗ ਹੈ ਜਾਂ ਕਿੱਦਾਂ, ਇੱਕ ਦੂਜੇ ਸੰਪਰਕ 'ਚ ਕਿੱਦਾਂ ਸੀ ਪਹਿਲਾਂ, ਕਿੰਨੇ ਕੁ ਇਕੱਠੇ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਗੈਂਗ ਨਹੀਂ ਹੈ। ਇਹ ਜਿਹੜੇ ਦੋ ਤਾਂ ਇਹਨਾਂ ਦੇ ਦੋਸ਼ੀ ਹੈਗੇ, ਮਨਪ੍ਰੀਤ ਸਿੰਘ ਮੋਟਾ ਅਤੇ ਪਰਮਜੀਤ ਸਿੰਘ ਤੋਤੀ, ਇਹ ਤਾਂ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਇਹ ਇਕੱਠੇ ਪਹਿਲਾਂ ਜੇਲ੍ਹ 'ਚ ਵੀ ਹੋਏ ਨੇ ਤੇ ਇੱਕ ਦੂਸਰੇ ਦੇ ਜਾਣਕਾਰ ਨੇ। ਇਸ ਵਾਰਦਾਤ ਨੂੰ ਇਹਨਾਂ ਨੇ ਇਕੱਠੇ ਅੰਜਾਮ ਦਿੱਤਾ ਸੀ।
ਯਾਨੀ ਕਿ ਜੇਲ੍ਹ ਤੋਂ ਦੋਸਤੀ ਇਹਨਾਂ ਦੀ ਸ਼ੁਰੂ ਹੋਈ ਹੈ ਉਸ ਤੋਂ ਬਾਅਦ?
ਦੋਸਤੀ ਇਹਨਾਂ ਦੀ ਪਹਿਲਾਂ ਤੋਂ ਹੈ ਤੇ ਉਸ ਦੇ ਬਾਅਦ ਇਹ ਜੇਲ੍ਹ ਵੀ ਇਕੱਠੇ ਰਹੇ ਨੇ।
ਸਰ, ਕੀ ਕੁਝ ਬਰਾਮਦ ਕੀਤਾ ਤੇ ਉਮਰ ਕਿੰਨੀ ਹੈ?
ਜੀ, ਬਰਾਮਦਗੀ ਦੇ ਵਿੱਚ ਤਾਂ ਕਾਫੀ ਕੀਮਤੀ ਸਮਾਨ ਹੈ ਜੋ ਉਹ ਹੋਇਆ। ਜਿਹੜੇ ਦੋਸ਼ੀ ਨੇ ਚਾਰੇ, ਇਹ ਤੇਈ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਦੇ ਵਿਚਕਾਰ ਇਹਨਾਂ ਦੀ ਏਜ ਹੈ।
ਸਰ, ਤਫਤੀਸ਼ ਕਿੰਨੀ ਕੁ ਬਕਾਇਆ ਤੁਹਾਡੀ ਹੈ ਜੀ?
ਜੀ, ਹਲੇ ਇਸ ਦੇ ਵਿੱਚ ਹੁਣ ਜਿਵੇਂ ਰਜਨੀਸ਼ ਹੈ, ਉਸ ਤੋਂ ਹੁਣੇ ਬਰਾਮਦਗੀ ਹੋਈ ਹੈ ਤੇ ਅੱਗੇ ਉਸ ਦਾ ਕੀ ਰੋਲ ਹੈ ਤੇ ਇਹਨਾਂ ਨੇ ਕੀ ਇਹਨਾਂ ਤੋਂ ਕੋਈ ਹੋਰ ਬਰਾਮਦਗੀ ਵੀ ਹੋਣੀ ਹੈ, ਉਸ ਦੇ ਬਾਬਤ ਅਸੀਂ ਤਫਤੀਸ਼ ਹਲੇ ਜਾਰੀ ਰੱਖਾਂਗੇ।
ਰਿਕਵ
ਸਰਕਾਰ ਸਰਕਾਰ ਵਾਲਿਆਂ ਨੇ ਤਾਂ ਕਿਹਾ ਸੀ ਡਾਲਰ ਵੀ ਹੋਏ ਨੇ, ਡਾਲਰ ਵੀ ਬਰਾਮਦ ਹੋਏ ਨੇ।
ਜਿਹੜਾ ਕੁਝ ਸਮਾਨ ਸੀਗਾ, ਜੋ ਪੁਲਿਸ ਟੀਮ ਦੇ ਵਰਜਨ ਦੇ ਮੁਤਾਬਿਕ ਪਤਾ ਚੱਲਿਆ ਸੀਗਾ ਕਿ ਉਹ ਮੌਕੇ ਤੇ ਵੀ ਉੱਥੋਂ ਹੀ ਮਿਲ ਚੁੱਕਿਆ ਸੀਗਾ, ਜਿਹੜਾ ਕੁਝ ਲੱਗਿਆ ਸੀ ਕਿ ਮਿਸਪਲੇਸ ਹੋਇਆ ਹੈ। ਜੋ ਬਾਕੀ ਚੋਰੀ ਹੋਈ ਸੀ, ਫਿਲਹਾਲ ਹਾਲੇ ਤੱਕ ਦੀ ਤਫਤੀਸ਼ ਵਿੱਚ ਰਿਕਵਰੀ ਹੋ ਚੁੱਕੀ ਹੈ। ਇਸ ਤੋਂ ਇਲਾਵਾ ਵੀ ਅਸੀਂ ਆਪਣੀ ਤਫਤੀਸ਼ ਹੁਣੇ ਖਾਮੋਸ਼ ਨਹੀਂ ਕਰਾਂਗੇ। ਜੋ ਬਣਦੀ ਸਾਨੂੰ ਲੱਗੇਗਾ ਕਿ ਅਗਰ ਹੋਰ ਵੀ ਕੋਈ ਗਰੀਵੈਂਸ ਹੈ ਉਸ ਪਰਿਵਾਰ ਦੀ ਜਾਂ ਕੋਈ ਚੀਜ਼ ਦੇ ਬਾਰੇ ਉਹਨਾਂ ਨੂੰ ਡਾਊਟ ਹੈ, ਤਾਂ ਉਹ ਵੀ ਅਸੀਂ ਕਲੀਅਰ ਕਰਾਂਗੇ।
ਸਰ, ਇਹਨਾਂ ਨੇ ਕ੍ਰਾਈਮ ਕਰਨ ਦੇ ਵਿੱਚ
ਸਰ, ਇਹ ਪਤਾ ਲੱਗਿਆ ਵੀ ਘਰ ਨੂੰ ਕਿੱਦਾਂ ਟਾਰਗੇਟ ਕੀਤਾ ਗਿਆ ਜੀ ਇਹਨਾਂ ਵੱਲੋਂ, ਕੀ ਕੋਈ ਰੈਕੀ ਕੀਤੀ ਗਈ ਜਾਂ ਕੋਈ ਘਰ ਦਾ ਕੋਈ ਮੈਂਬਰ ਨਾਲ ਰਲੇ?
ਜੀ ਜੀ ਬੇਸਿਕਲੀ ਇਹ ਹੈਗਾ ਕਿ ਜਿਹੜੀ ਤਫਤੀਸ਼ ਅਸੀਂ ਕੀਤੀ ਹੈ, ਹਲੇ ਤਾਂ ਇਹੀ ਦਿਸ ਰਿਹਾ ਹੈਗਾ ਕਿ ਇਹਨਾਂ ਨੇ ਘਰ ਨੂੰ ਟਾਰਗੇਟ ਹੀ ਕੀਤਾ ਸੀਗਾ। ਉਹਦੇ ਬਾਰੇ ਰੈਕੀ ਕੀਤੀ ਸੀ ਜਾਂ ਨਹੀਂ, ਉਹ ਅਸੀਂ ਤਫਤੀਸ਼ ਲੈ ਕੇ ਆਵਾਂਗੇ। ਹਾਂ, ਇਹ ਮੈਂ ਤੁਹਾਨੂੰ ਜ਼ਰੂਰ ਦੱਸ ਸਕਦਾ ਕਿ ਇਸ ਨੂੰ ਅਸੀਂ ਟਰੇਸ ਕਰਨ ਲਈ ਸਾਨੂੰ ਹਿਊਮਨ ਇੰਟੈਲੀਜੈਂਸ ਵੀ ਅਤੇ ਟੈਕਨੀਕਲ ਤਰੀਕੇ ਨਾਲ ਵੀ ਅਸੀਂ ਸਾਧਨਾਂ ਦੀ ਇਸ ਦੇ ਵਿੱਚ ਮਦਦ ਲਿੱਤੀ ਹੈ।
ਸਰ, ਇਹਨਾਂ ਨੇ ਕਾਰਵਾਈ ਨੂੰ ਅੰਜਾਮ ਦੇਣ ਲਈ ਕਿਹੜੇ ਕਿਹੜੇ ਉਪਕਰਨ ਯੂਜ਼ ਕੀਤੇ?
ਜੀ, ਇਹਨਾਂ ਤੋਂ ਹਲੇ ਕੋਈ ਉਪਕਰਨ ਤਾਂ ਇਹੋ ਜਿਹੇ ਬਰਾਮਦ ਨਹੀਂ ਹੋਏ ਨੇ, ਲੇਕਿਨ ਅਸੀਂ ਉਸ 'ਤੇ ਵੀ ਤਫਤੀਸ਼ ਕਰ ਰਹੇ ਹਾਂ।
ਕੀ ਕੋਈ ਅਸਲਾ ਵਗੈਰਾ ਜਾਂ ਕੋਈ ਮਾਰੂ
ਸਰ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ।
ਹਥਿਆਰ ਜਾਂ ਕੋਈ?
ਸਰ ਇਹ ਨਸ਼ੇ ਨਸ਼ਾ ਵਗੈਰਾ ਕਰਦੇ ਜਾਂ ਕਿਸ ਤਰ੍ਹਾਂ ਦੀ?
ਨਹੀਂ, ਹਲੇ ਤੱਕ ਜੋ ਅਸੀਂ ਇਹਨਾਂ ਦੇ ਹਾਵ ਭਾਵ ਵੀ ਦੇਖੇ ਹੈਗੇ ਤੇ ਇਹਨਾਂ ਨੂੰ ਜਦੋਂ ਅਰੈਸਟ ਵੀ ਕੀਤਾ ਸੀ, ਤਾਂ ਇਹੋ ਜਿਹਾ ਨਹੀਂ ਲੱਗਿਆ ਕਿ ਇਹਨਾਂ ਦਾ ਇਸ ਪੱਖੀ ਕੋਈ ਰੁਝਾਨ ਹੈ, ਲੇਕਿਨ ਇਹ ਰੂਲ ਆਊਟ ਨਹੀਂ ਕੀਤਾ ਜਾ ਸਕਦਾ।
ਇਹ ਸਾਰੇ ਜ਼ਮਾਨਤ ਤੇ
ਸਰ, ਕੋਈ ਪਹਿਲਾਂ ਹੀ ਮਾਮਲਾ ਦਰਜ ਹੈ ਇਹਨਾਂ ਦੇ?
ਜੀ ਬਿਲਕੁਲ, ਪੰਜ ਮੁਕੱਦਮੇ ਹੈਗੇ ਅਭਿਸ਼ੇਕ ਤੇ, ਤਿੰਨ ਮੁਕੱਦਮੇ ਹੈ ਮਨਪ੍ਰੀਤ ਤੇ ਤੇ ਪਰਮਜੀਤ ਤੇ ਦੋ ਮੁਕੱਦਮੇ ਨੇ।
ਆਏ ਹੋਏ ਨੇ ਜੀ ਬਾਹਰ?
ਇਹਨਾਂ ਚੋਂ ਹਾਂਜੀ, ਇਹ ਕੁਝ ਜ਼ਮਾਨਤ ਤੇ ਬਾਹਰ ਨੇ।
ਕਿੰਨੇ ਟਾਈਮ ਦੇ ਵਿੱਚ ਫੜ ਲਏ ਗਏ?
ਇਹ ਜੀ ਤੁਰੰਤ ਫੜ ਲਏ ਗਏ ਸੀਗੇ, ਮੁਕੱਦਮਾ ਦਾ ਚੌਵੀ ਘੰਟੇ ਦੇ ਤੋਂ ਘੱਟ ਵਿੱਚ ਟਰੇਸ ਕਰ ਲਿਆ ਸੀ।
ਠੀਕ।
ਠੀਕ।